ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਦੋ ਸਾਲ ਦੀ ਸਜ਼ਾ ਹੋਈ ਹੈ। ਆਮ ਆਦਮੀ ਪਾਰਟੀ ਸੱਤਾ ਧਿਰ ਪੰਜਾਬ 'ਚ ਮੂੰਹ ਦਿਖਾਉਣ ਜੋਗੀ ਨਹੀਂ ਰਹੀ। ਲਗਾਤਾਰ ਲੋਕਾਂ ਨੂੰ ਨਸੀਹਤਾਂ ਦੇਣ ਦੇ ਚੱਕਰ 'ਚ ਆਮ ਆਦਮੀ ਪਾਰਟੀ ਦਾ ਆਪਣਾ ਭਾਂਡਾ ਗੋਲ ਹੁੰਦਾ ਹੋਇਆ ਨਜ਼ਰ ਆ ਰਿਹਾ। ਮਾਮਲਾ ਕੀ ਹੈ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਦੇ ਅੱਧਿਓਂ ਵੱਧ ਲੀਡਰਾਂ ਨੇ ਬੇਅਦਬੀ ਬੇਅਦਬੀ ਦੇ ਮੁੱਦੇ ਦੇ ਉੱਤੇ ਆਪਣੇ ਸੰਘਾਂ ਦੇ ਆਪਰੇਸ਼ਨ ਕਰਵਾ ਲਏ, ਪਰ ਉਹਨਾਂ ਦਾ ਆਪਣਾ ਐਮਐਲਏ ਬੇਅਦਬੀ ਦਾ ਦੋਸ਼ੀ ਪਾਇਆ ਗਿਆ ਹੈ। ਉਹਨੂੰ ਦੋ ਸਾਲ ਤੇ ਗਿਆਰਾਂ ਹਜ਼ਾਰ ਰੁਪਏ ਦੀ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਪਰ ਸੱਤਾ ਦੇ ਗਲਿਆਰਿਆਂ ਦੇ ਅੰਦਰ ਤੇ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਇੰਜ ਚੁੱਪ ਕਰ ਜਾਣਾ, ਜਿਵੇਂ ਉਹਨਾਂ ਨੂੰ ਸੱਪ ਸੁੰਘ ਗਿਆ ਹੁੰਦਾ, ਬੜੇ ਸਵਾਲ ਪੈਦਾ ਕਰਦਾ। ਆਖਿਰਕਾਰ ਆਮ ਆਦਮੀ ਪਾਰਟੀ ਦੋ ਹਜ਼ਾਰ ਸੋਲਾਂ ਪੰਦਰਾਂ ਚ ਬੇਅਦਬੀ, ਹਾਏ ਬੇਅਦਬੀ ਹੋ ਗਈ, ਬੇਅਦਬੀ ਹੋ ਗਈ, ਅਕਾਲੀਆਂ ਨੇ ਬੇਅਦਬੀ ਕਰਾਤੀ, ਤੇ ਤੁਹਾਡੇ ਵਾਲੇ ਨੇ ਕੀ, ਮਾਫ ਕਰਨਾ ਮੈਂ ਵੈਸੇ ਇਹ ਗੱਲ ਕਹਿਣੀ ਨਹੀਂ ਚਾਹੁੰਦਾ, ਪਰ ਇਹ ਗੱਲ ਬੜੀ ਹੁੰਬ ਕੇ ਦਿਲ ਨੂੰ ਲੱਗਦੀ ਹੈ ਕਿ ਕੀ ਆਮ ਆਦਮੀ ਪਾਰਟੀ ਦੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਲੱਗ ਹੈ? ਆਮ ਆਦਮੀ ਪਾਰਟੀ ਨਹੀਂ, ਕਾਂਗਰਸ, ਅਕਾਲੀ ਦਲ, ਬਾਕੀਆਂ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਲੱਗ ਤਰੀਕੇ ਦੀ ਹੈ ਤੇ ਕੁਰਾਨ ਸ਼ਰੀਫ ਦੀ ਬੇਅਦਬੀ ਅਲੱਗ ਤਰੀਕੇ ਦੀ ਹੈ। ਕੱਲ੍ਹ ਦਾ ਬਿਕਰਮ ਮਜੀਠੀਆ, ਇੱਕ ਦੋ ਲੀਡਰਾਂ ਨੂੰ ਹੋਰ ਛੱਡ ਦਈਏ, ਕਿਸੇ ਲੀਡਰ ਦੀ ਜ਼ੁਬਾਨ ਤੇ ਇਸ ਮਸਲੇ ਦਾ ਗੱਲ ਹੀ ਨਹੀਂ ਆਈ। ਐਡਾ ਤਕੜਾ ਮਸਲਾ ਹੋਵੇ, ਸੱਤਾ ਧਿਰ ਘਿਰਦੀ ਹੋਵੇ, ਇਹਦਾ ਮਤਲਬ ਇਹ ਹੈ ਕਿ ਜਿਹੜੀ ਸਾਡੀ ਸਾਈਕੀ ਹੈ, ਜਿਹੜਾ ਸਾਡਾ ਸੋਚਣ ਦੀ ਸ਼ਕਤੀ ਹੈ, ਉਹ ਕੇਂਦਰਿਤ ਹੈ, ਉਹ ਇੱਕ ਪਾਸੇ ਨੂੰ ਡਿਕਲਾਈਨ ਹੋ ਕੇ ਚੱਲਦੀ ਹੈ, ਉਹਨੂੰ ਦੂਜਿਆਂ ਨਾਲ ਕੋਈ ਸਰੋਕਾਰ ਨਹੀਂ। ਜਿਹੜੀ ਕਿ ਪੰਜਾਬ ਦੇ ਵਿੱਚ ਬਹੁ ਗਿਣਤੀ ਭਾਈਚਾਰਾ ਹੈ, ਅਸੀਂ ਸਿਰਫ ਉਹਦੀ ਤਰਜਮਾਨੀ ਕਰਦੇ ਹਾਂ, ਲੱਗਦਾ ਇੰਜ ਹੈ। ਮਾਮਲਾ ਇਹ ਹੈ ਕਿ ਮਲੇਰਕੋਟਲਾ ਦੀ ਅਦਾਲਤ ਨੇ ਦਿੱਲੀ ਦੇ ਮਹਿਰੌਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਨੂੰ ਅੱਠ ਸਾਲ ਪੁਰਾਣੇ ਕੁਰਾਨ ਸ਼ਰੀਫ ਦੀ ਬੇਅਦਬੀ ਸੰਬੰਧੀ ਮਾਮਲੇ ਦੇ ਵਿੱਚ ਦੋ ਸਾਲ ਦੀ ਸਜ਼ਾ ਤੇ ਗਿਆਰਾਂ ਹਜ਼ਾਰ ਰੁਪਏ ਦਾ ਜੁਰਮਾਨੇ ਕੀਤਾ ਹੈ। ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਦੀ ਅਦਾਲਤ ਨੇ ਦੋ ਹਜ਼ਾਰ ਸੋਲਾਂ ਦੇ ਚੌਵੀ ਜੂਨ ਨੂੰ ਮਲੇਰਕੋਟਲਾ ਵਿੱਚ ਵਾਪਰੇ ਕੁਰਾਨ ਸ਼ਰੀਫ ਬੇਅਦਬੀ ਮਾਮਲੇ ਵਿੱਚ ਵਿਧਾਇਕ ਨਰੇਸ਼ ਯਾਦਵ ਨੂੰ ਸ਼ੁੱਕਰਵਾਰ ਨੂੰ ਮੁਜਰਮ ਕਰਾਰ ਦਿੱਤਾ ਸੀ। ਅਦਾਲਤ ਨੇ ਨਰੇਸ਼ ਯਾਦਵ ਨੂੰ ਧਾਰਾ ਦੋ ਸੌ ਪਚਾਨਵੇਂ ਤਹਿਤ ਦੋ ਸਾਲ ਦੀ ਸਜ਼ਾ ਤੇ ਪੰਜ ਹਜ਼ਾਰ ਰੁਪਏ ਜੁਰਮਾਨਾ, ਧਾਰਾ ਇੱਕ ਸੌ ਤਰਵੰਜਾ ਤਹਿਤ ਦੋ ਸਾਲ ਦੀ ਸਜ਼ਾ ਤੇ ਪੰਜ ਹਜ਼ਾਰ ਰੁਪਏ ਜੁਰਮਾਨਾ ਤੇ ਧਾਰਾ ਇੱਕ ਸੌ ਵੀਹ ਬੀ ਦੀ ਯਾਨੀ ਕਿ ਸਾਜ਼ਿਸ਼ ਰਚਨ ਦੀ ਤਹਿਤ ਛੇ ਮਹੀਨੇ ਦੀ ਸਜ਼ਾ ਤੇ ਇੱਕ ਹਜ਼ਾਰ ਰੁਪਏ ਦਾ ਜੁਰਮਾਨਾ ਕੀਤਾ ਹੈ। ਵੱਖ-ਵੱਖ ਧਾਰਾਵਾਂ ਹੇਠ ਸੁਣਾਈਆਂ ਸਜ਼ਾਵਾਂ ਨਾਲੋਂ ਨਾਲ ਚੱਲਣਗੀਆਂ। ਪੁਲਿਸ ਨੇ ਨਰੇਸ਼ ਯਾਦਵ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਮਗਰੋਂ ਸ਼ੁੱਕਰਵਾਰ ਨੂੰ ਹਿਰਾਸਤ ਵਿੱਚ ਲੈ ਲਿਆ ਸੀ। ਅੱਜ ਉਸ ਨੂੰ ਸਖਤ ਸਜ਼ਾ ਸੁਰੱਖਿਆ ਪ੍ਰਬੰਧਾਂ ਹੇਠ ਅਦਾਲਤ 'ਚ ਪੇਸ਼ ਕੀਤਾ ਗਿਆ। ਤੁਸੀਂ ਇਹ ਦੇਖੋ ਕਿ ਮੀਡੀਆ ਦੇ ਵਿੱਚ ਕਵਰੇਜ ਹੀ ਨਹੀਂ ਗੀ। ਲੋਕ ਕਹਿ ਦੇਣਗੇ ਜੀ ਅਸੀਂ ਆਹ ਧਮਕਾਨੇ ਤੇ ਫਲਾਨੇ ਤੇ ਅਠਾਰਾਂ ਤੇ ਉੱਨੀ ਤੇ ਪ੍ਰੋ ਤੇ ਫਲਾਨੇ ਤੇ ਤਾਂ ਦੇਖੀ ਨਹੀਂ, ਤੁਸੀਂ ਕਿੱਥੋਂ ਦੇ ਰਹੇ ਹੋ? ਇੱਥੋਂ ਪਤਾ ਲੱਗਦਾ ਕਿ ਕੌਣ ਖਬਰਾਂ ਲੁਕਾਉਂਦਾ ਤੇ ਕੌਣ ਛੁਪਾਉਂਦਾ ਹੈ।
ਕਿਹੜਾ ਛਾਪਦਾ ਤੇ ਕਿਹੜਾ ਛਪਾਉਂਦਾ, ਇੱਥੋਂ ਪਤਾ ਲੱਗ ਜਾਂਦਾ। ਸਾਰੇ ਦਾ ਸਾਰਾ ਮਾਜਰਾ ਇੱਥੇ ਹੀ ਖੜਾ ਆ। ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਕਿਸ ਤਰ੍ਹਾਂ ਨਾਲ ਇੱਕ ਵੱਡੀ ਘਟਨਾ ਵਾਪਰ ਰਹੀ ਹੋਵੇ, ਦਿੜਬੇ ਦੇ ਵਿੱਚ ਮੁੱਖ ਮੰਤਰੀ Bhagwant Mann ਆਪਣਾ ਭਾਸ਼ਣ ਦੇ ਰਹੇ ਹੋਣ ਤੇ ਮਲੇਰਕੋਟਲੇ ਦੇ ਵਿੱਚ ਸਜ਼ਾ ਸੁਣਾਈ ਜਾ ਰਹੀ ਹੋਵੇ। ਉਹੀ ਲੋਕ ਨੇ ਜਿਹੜੇ ਕਹਿੰਦੇ ਸੀ ਕਿ ਨਰੇਸ਼ ਯਾਦਵ ਨੂੰ ਗਲਤ ਤਰੀਕੇ ਦੇ ਨਾਲ ਫਸਾਇਆ ਜਾ ਰਿਹਾ, ਕਿ ਹੁਣ ਅਦਾਲਤਾਂ ਗਲਤ ਫੈਸਲੇ ਕਰ ਰਹੀਆਂ। ਇਸ ਮਾਮਲੇ 'ਚ ਨਰੇਸ਼ ਯਾਦਵ ਦਾ ਵੀ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਪੁਲਿਸ ਆਪ ਵਿਧਾਇਕ ਨਰੇਸ਼ ਯਾਦਵ ਨੂੰ ਸੁਰੱਖ ਸੁਰੱਖਿਆ ਪ੍ਰਬੰਧਾਂ ਹੇਠ ਸ਼ਾਮ ਕਰੀਬ ਸਾਢੇ ਛੇ ਵਜੇ ਆਪਣੇ ਨਾਲ ਲੈ ਗਈ। ਪੁਲਿਸ ਦੇ ਵਾਹਨ ਵਿੱਚ ਬੈਠਣ ਮੌਕੇ ਨਰੇਸ਼ ਯਾਦਵ ਨੇ ਕਿਹਾ ਕਿ ਸਾਰਾ ਮਾਮਲਾ ਸਿਆਸਤ ਤੋਂ ਪ੍ਰੇਰਿਤ ਹੈ, ਉਹਨਾਂ ਨਾਲ ਇਹ ਮਾਮਲਾ ਵਿੱਚ ਧੱਕਾ ਹੋਇਆ। ਅਦਾਲਤਾਂ ਵੀ ਧੱਕੇ ਕਰਨ ਲੱਗ ਗਈਆਂ। ਆਮ ਆਦਮੀ ਪਾਰਟੀ ਤਾਂ ਕਹਿੰਦੀ ਹੈ ਕਿ ਦੇਸ਼ ਦੀਆਂ ਅਦਾਲਤਾਂ ਬਹੁਤ ਨਿਆਂ ਸੰਗਤ ਨੇ, ਉਹ ਬੜਾ ਨਿਆਂ ਕਰਦੀਆਂ ਨੇ, ਕੇਜਰੀਵਾਲ ਨੂੰ ਜ਼ਮਾਨਤ ਦੇਤੀ, ਬੜਾ ਨਿਆਂ ਹੋ ਗਿਆ। ਕੀ ਮਲੇਰਕੋਟਲੇ ਵਾਲੀ ਅਦਾਲਤ ਪੱਖਪਾਤ ਕਰਦੀ ਹੈ? ਸਵਾਲ ਹੈ ਇਹ। ਇਸ ਸਵਾਲ ਦਾ ਜਵਾਬ ਸੱਤਾਧਾਰੀਆਂ ਨੂੰ ਦੇਣਾ ਪੈਣਾ, ਅੱਜ ਨਹੀਂ ਤਾਂ ਕੱਲ੍ਹ ਨੂੰ ਇਹਨਾਂ ਨੂੰ ਜਵਾਬ ਦੇਣਾ ਹੀ ਪੈਣਾ। ਸਵਾਲ ਇੱਥੇ ਵਿਰੋਧੀ ਧਿਰ ਦਾ ਵੀ ਹੈ। ਵਿਰੋਧੀ ਧਿਰ ਦੇ ਵਿੱਚ ਮੈਂ ਕੱਲ੍ਹ ਇਸ ਮਾਮਲੇ ਤੇ ਸਾਰਾ ਦਿਨ ਨਿਗਾਹ ਮਾਰਦਾ ਰਿਹਾ। ਵਿਕਰਮ ਮਜੀਠੀਆ, ਇੱਕ ਦੋ ਆਗੂਆਂ ਨੂੰ ਹੋਰ ਛੱਡ ਦਈਏ, ਬਾਕੀ ਕੋਈ ਆਗੂ ਇਸ ਤੇ ਨਹੀਂ ਬੋਲਿਆ। ਅੱਜ ਵੀ ਅਖਬਾਰਾਂ ਦੇ ਪੰਨੇ ਦੇਖ ਲਓ ਤੁਸੀਂ ਚੱਕ ਕੇ, ਤੁਹਾਨੂੰ ਕੋਈ ਬੋਲਿਆ ਹੋਇਆ ਨਜ਼ਰ ਆਵੇ ਤਾਂ ਮੇਰਾ ਨਾਮ ਵਟਾ ਦਿਓ। ਨਾ ਭਾਜਪਾ ਦਾ, ਨਾ ਕਾਂਗਰਸ ਦਾ, ਨਾ ਅਕਾਲੀਆਂ ਦਾ, ਨਾ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਦਾ, ਨਾ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ, ਕੋਈ ਨਹੀਂ ਬੋਲਿਆ, ਨਾ ਕਾਮਰੇਡਾਂ ਦਾ, ਕਿਸੇ ਦੀ ਜ਼ਬਾਨ ਨਹੀਂ ਖੁੱਲੀ। ਐਡਾ ਤਕੜਾ ਮਸਲਾ ਹੋਵੇ, ਇੱਕ ਧਾਰਮਿਕ ਗ੍ਰੰਥ ਦੀ ਬੇਅਦਬੀ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਜਿਹੜੀ ਦੋ ਸੂਬਿਆਂ 'ਚ ਸੱਤਾਧਾਰੀ ਹੈ, ਉਹਦਾ ਵਿਧਾਇਕ ਦੋਸ਼ੀ ਪਾਇਆ ਜਾਵੇ। ਸਵਾਲ ਇਹ ਹੈ ਕਿ ਕੋਈ ਗੰਢ ਤੁੱਪ ਹੋਈ ਹੋਈ ਹੈ ਇਹਨਾਂ ਦੀ ਆਪਸ 'ਚ, ਜਾਂ ਇਹ ਕੁਰਾਨ ਸ਼ਰੀਫ ਦੀ ਬੇਅਦਬੀ ਨੂੰ ਬੇਅਦਬੀ ਨਹੀਂ ਸਮਝਦੇ। ਇਹ ਇੱਕ ਮਸਲਾ ਹੈ ਜਿਹੜਾ ਅੱਜ ਸਾਡੇ ਸਾਹਮਣੇ ਆ ਕੇ ਖੜਾ ਹੋ ਗਿਆ। ਸੱਤਾਧਾਰੀਆਂ ਨੂੰ ਤਾਂ ਮੂੰਹ ਲੁਕਾਉਣ ਲਈ ਥਾਂ ਨਹੀਂ ਲੱਭਦੀ। ਕਹਿੰਦੇ ਨੇ ਕਿ Bhagwant Mann ਕਹਿੰਦੇ ਹੁੰਦੇ ਨੇ ਕਿ ਜਦੋਂ ਨਾ ਘਸੁੰਨ ਮਾਰਦਾ ਨਾ ਮੁੱਕੀ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਸੱਤਾਧਾਰੀਆਂ ਦੀ ਮੱਤ ਵੱਜੀ ਹੋਈ ਨਜ਼ਰ ਆਉਂਦੀ ਹੈ ਕਿ ਲੋਕਾਂ ਦਾ ਢੰਡੋਰਾ ਪਿੱਟਣਾ ਤੇ ਆਪਣੇ ਵਾਰੀ ਚੀਜ਼ਾਂ ਨੂੰ ਕੱਛ ਚ ਲੁਕਾ ਲੈਣਾ। ਇੱਥੋਂ ਪਤਾ ਲੱਗਦਾ ਹੈ ਕਿ ਤੁਹਾਡੀ ਸਿਆਸਤ ਕਿੱਡੀ ਦੋ ਧਾਰੀ ਹੈ, ਜਾਣੀ ਕਿ ਦੋਗਲੀ ਸਿਆਸਤ ਛੋਟੇ ਸ਼ਬਦਾਂ 'ਚ ਕਹੀਏ ਤਾਂ ਕਿਸ ਤਰ੍ਹਾਂ ਦੀ ਹੈ, ਤੁਹਾਡਾ ਇੱਥੋਂ ਸਪਸ਼ਟ ਰੂਪ 'ਚ ਪਤਾ ਲੱਗ ਜਾਂਦਾ।